ਅੱਜ ਜਿਹੜਾ ਸਵੇਰੇ ਗਿਆਰਾਂ ਵੱਜ ਕੇ ਚਾਲੀ ਮਿੰਟ ਤੇ ਸੰਦੀਪ ਥਾਪਰ, ਜਿਹੜਾ ਸ਼ਿਵ ਸੈਨਾ ਦਾ ਲੀਡਰ ਸੀਗਾ, ਅ, ਉਹਨਾਂ ਦੇ ਨਾਲ ਇਨਸੀਡੈਂਟ ਹੋਇਆ ਸੀਗਾ ਸਿਵਲ ਹਸਪੀਟਲ। ਜਦੋਂ ਸਿ- ਸਿਵਲ ਹਸਪੀਟਲ ਤੋਂ ਉੱਥੇ ਆ ਰਿਹਾ ਸੀਗਾ, ਇੱਕ ਫੰਕਸ਼ਨ 'ਚ ਗਿਆ ਸੀਗਾ, ਉਸ ਤੋਂ ਬਾਅਦ ਰਸਤੇ 'ਚ ਇਹਨਾਂ ਨੂੰ ਇਹ ਤਿੰਨ ਬੰਦੇ ਮਿਲੇ, ਅ, ਜਿਹੜਾ ਸਰਬਜੀਤ ਸਿੰਘ ਹੈ, ਹਰਜੋਤ ਸਿੰਘ ਹੈ, ਟੈਲ ਸਿੰਘ ਹੈ, ਤੇ ਇਹਨਾਂ ਨੇ ਸ਼ਾਰਪ ਐਜ ਵੈਪਨ ਤੋਂ, ਕਿਰਪਾਨ ਦੇ ਨਾਲ ਸੰਦੀਪ ਥਾਪਰ ਤੇ ਅਟੈਕ ਕੀਤਾ ਔਰ ਅਟੈਕ ਦੇ ਦੌਰਾਨ ਉਹ ਕਾਫੀ ਜ਼ਖਮੀ ਹੋਇਆ। ਉਸ ਤੋਂ ਬਾਅਦ ਉਹਨਾਂ ਨੂੰ ਸਿਵਲ ਹਸਪੀਟਲ ਲੈ ਕੇ ਗਏ, ਬਾਅਦ ਚ ਉਹਨਾਂ ਨੂੰ ਡੀਐਮਸੀ 'ਚ ਰੈਫਰ ਕੀਤਾ, ਜਿਹਦਾ ਉੱਥੇ ਇਲਾਜ ਚੱਲ ਰਿਹਾ ਤੇ ਨਾਓ ਉਹ ਸਟੇਬਲ ਹੈਗਾ। ਉਸ ਤੇ ਉੱਤੇ ਪੁਲਿਸ ਨੇ ਕਾਰਵਾਈ ਕਰਦੇ ਹੋਏ ਟੀਮਾਂ ਬਣਾਈਆਂ। ਇੱਕ ਬਹੁਤ ਹੀ ਡੀਜੀ ਸਾਹਿਬ ਕੇ ਦਿਸ਼ਾ ਨਿਰਦੇਸ਼ਾਂ ਅਨੁਸਾਰ close coordination with other district Khanna, Fatehgarh Sahib, ਉਹਨਾਂ ਨੇ ਇੱਕ ਜੁਆਇੰਟ ਟੀਮਾਂ ਅਸੀਂ ਬਣਾਈਆਂ ਔਰ ਇਹਨਾਂ ਦਾ ਪਿੱਛਾ ਕਰਦੇ ਹੋਏ ਤੇ ਫਾਈਨਲੀ ਫਤਿਹਗੜ੍ਹ ਸਾਹਿਬ ਮੇ ਫਤਿਹਗੜ੍ਹ ਸਾਹਿਬ ਦੀ ਟੀਮ ਨੇ ਇਹਨਾਂ ਨੂੰ ਉੱਥੇ ਅਰੈਸਟ ਕੀਤਾ ਤੇ ਕੁਝ ਦੇਰ ਪਹਿਲਾਂ ਤੋਂ ਹੁਣ ਤੁਹਾਡੇ ਸਾਹਮਣੇ ਇੱਥੇ ਲੈ ਕੇ ਆਏ। ਤੇ ਅਰੈਸਟ ਬਾਰੇ ਐਸਐਸਪੀ ਜਿਹੜੀ ਹੈ ਫਤਿਹਗੜ੍ਹ ਸਾਹਿਬ ਹੈ, ਉਹ ਤੁਹਾਨੂੰ ਥੋੜਾ ਬਰੀਫ ਕਰਨਗੇ।
ਸਰ, ਮੋਟਿਵ ਕੀ ਸੀਗਾ ਸਿਰਫ?
ਮੈਂ ਥੋੜਾ ਅਰੈਸਟ ਕੀ
सर, एक बार हिंदी में भी बता दीजिए।
ਕੋਈ ਗੱਲ ਨਹੀਂ, ਆਪਾਂ ਵਨ ਟੂ ਵਨ ਕਰ ਲਾਂਗੇ।
ਜੀ, ਅੱਜ ਅ, ਜੀ ਦ- ਜੋ ਅ, ਲੁਧਿਆਣਾ ਦੀ ਵਾਰਦਾਤ ਸੀ, ਉਹਦੇ ਬਾਰੇ ਮਾਨਯੋਗ ਡੀਜੀਪੀ ਸਾਹਿਬ ਵੱਲੋਂ, ਮਾਨਯੋਗ ਸੀਪੀ ਸਾਹਿਬ ਲੁਧਿਆਣਾ ਵੱਲੋਂ ਵੱਖ-ਵੱਖ ਟੀਮਾਂ ਬਣਾਈਆਂ ਗਈਆਂ ਸੀ। ਅ, ਇੱਕ ਮੈਨਹੰਟ ਆਪਰੇਸ਼ਨ ਇਹਦੇ ਵਿੱਚ ਸ਼ੁਰੂ ਕੀਤਾ ਗਿਆ, ਜਿਹੜੇ ਅੱਜ ਦੇ ਦੋ ਅਕਿਊਜ਼ਡ ਸੀ ਉਹਨਾਂ ਨੂੰ ਲੱਭਣ ਦੇ ਲਈ। ਅ, ਫਤਿਹਗੜ੍ਹ ਸਾਹਿਬ ਦੇ ਵਿੱਚ ਅ, ਗੁਰੂ ਗ੍ਰੰਥ ਸਾਹਿਬ ਯੂਨੀਵਰਸਿਟੀ ਦੇ ਜਿਹੜੇ ਅ, ਨਾਲ ਸੜਕ ਜਾਂਦੀ ਹੈ, ਉਹਦੇ ਨੇੜੇ ਨੇੜਲੇ ਇਲਾਕੇ ਤੋਂ ਸਾ- ਅ, ਸਾਡੇ ਕੋਲ ਇਨਫੋਰਮੇਸ਼ਨ ਸੀ। ਜੁਆਇੰਟ ਰੇਡ ਦੇ ਵਿੱਚ ਲੁਧਿਆਣਾ ਪੁਲਿਸ ਅਤੇ ਫਤਿਹਗੜ੍ਹ ਸਾਹਿਬ ਪੁਲਿਸ ਵੱਲੋਂ, ਅ, ਜਿਹਦੇ ਵਿੱਚ ਡੀਐਸਪੀ ਸੁਖਨਾਥ ਸਿੰਘ ਤੇ ਸਾਡੇ ਦੋ ਇੰਸਪੈਕਟਰ ਤੇ ਸੀਆਈਏ ਇੰਚਾਰਜ ਉਸ ਟੀਮ ਦਾ ਹਿੱਸਾ ਸੀ, ਉਹਨਾਂ ਨੇ ਮੌਕੇ ਤੋਂ ਇਹ ਦੋਨੋਂ ਅਕਿਊਜ਼ਡ ਨੂੰ ਅਰੈਸਟ ਕੀਤਾ ਤੇ ਅ, ਲੁਧਿਆਣਾ ਪੁਲਿਸ ਨੂੰ ਹੈਂਡਓਵਰ ਕੀਤਾ। ਹਾਂਜੀ।
Thank you. ਦੇਖੋ, ਹਜੇ ਕੁਝ ਦੇਰ ਪਹਿਲਾਂ ਹੀ ਅਸੀਂ ਇਹਨਾਂ ਨੂੰ ਅਰੈਸਟ ਕੀਤਾ ਹੈ। ਇਹਦੇ ਡਿਟੇਲ ਐਗਜ਼ਾਮਿਨ ਕਰਾਂਗੇ, ਇੰਟਰੋਗੇਸ਼ਨ ਤੋਂ ਬਾਅਦ ਹੀ ਅਸੀਂ ਫਾਈਨਲ ਇਹਦਾ ਕੋਈ ਐਗਜ਼ੈਕਟ ਮੋਟਿਵ ਕੀ ਹੈ, ਉਹਦੇ ਬਾਰੇ ਅਸੀਂ ਕਹਿ ਸਕਦੇ ਹਾਂ। ਅਸੀਂ ਆਲ ਐਂਗਲ ਤੋਂ ਇਨਵੈਸਟੀਗੇਸ਼ਨ ਕਰ ਰਹੇ ਹਾਂ।
ਸਰ, ਨਿਹੰਗ ਸਿੰਘ ਨੇ ਇਹਨਾਂ ਨੇ ਬਾਣਾ ਪਾਇਆ ਹੋਇਆ ਸੀਗਾ ਇਹਦਾ?
ਨਹੀਂ, ਬਿਲਕੁਲ ਇਹ ਅ, ਇਹਨਾਂ ਨੇ ਨਿਹੰਗ ਹੀ ਹੈ। ਇਹਨਾਂ ਨੇ ਬਾਣਾ ਮਤਲਬ ਇਹ ਨਹੀਂ ਹੈ ਕਿ ਕੋਈ ਕ੍ਰਾਈਮ ਕਰਨ ਵਾਸਤੇ ਪਾਏ, ਇਹ ਨਿਹੰਗ ਹੀ ਹੈ। ਅਸੀਂ ਇਹਨਾਂ ਦਾ ਪੁਰਾਣਾ ਜਿਹੜਾ ਸਾਰਾ ਰਿਕਾਰਡ ਹੈ, ਉਹ ਨਿਕਲਵਾ ਰਹੇ ਹਾਂ। ਤੋ ਤਾਈਓ ਅਸੀਂ ਕਹਿ ਰਹੇ ਕਿ ਆਫਟਰ ਡਿਟੇਲ ਇਨਵੈਸਟੀਗੇਸ਼ਨ ਹੀ ਅਸੀਂ ਐਗਜ਼ੈਕਟ ਕੋਈ ਮੋਟਿਵ ਜਾਂ ਕੋਈ ਰੀਜਨ ਹੈ, ਉਹ ਅਸੀਂ ਐਗਜ਼ੈਕਟ ਬਤਾ ਪਾਵਾਂਗੇ।
ਸਰ, ਵਨ ਬਾਈ ਵਨ ਕਰ ਲਓ ਯਾਰ, ਇੱਕ ਕਰ ਲਓ।
ਕਰਕੇ ਪੁੱਛ ਲਓ।
ਕਿਸ ਦਲ ਤੋਂ ਨੇ ਇਹ?
ਇਹ
ਬਾ- ਬਾਬਾ ਬੁੱਢਾ ਦਲ ਦੋਨਾਂ ਨੇ ਦੱਸਿਆ ਕਿ ਇਹਨਾਂ ਨੇ ਉੱਥੇ ਅੰਮ੍ਰਿਤ ਛਕਿਆ ਸੀ।
ਇਹਨਾਂ ਨੇ ਹਜੇ ਦੱਸਿਆ ਕਿ ਬਾਬਾ ਬੁੱਢਾ ਦਲ ਅਸੀਂ ਉੱਥੇ ਅ, ਅ, ਅੰਮ੍ਰਿਤ ਛਕਿਆ, ਬਟ ਪਿੱਛੇ ਜਿਹੜਾ ਆਪਣਾ ਛਾਵਣੀ ਹੈ, ਜਿਹੜਾ ਏਰੀਆ ਹੈਗਾ, ਉੱਥੇ ਇਹਨਾਂ ਦਾ ਇੱਕ ਜਿਹੜਾ ਹੈਗਾ ਛੋਟਾ ਜਿਹਾ ਗੁਰਦੁਆਰਾ ਸਾਹਿਬ ਹੈਗਾ, ਉੱਥੇ ਇਹ ਮਤਲਬ ਰਹਿੰਦੇ ਨੇ।
ਹੋਰ ਵੀ ਕੋਈ ਨੇਤਾ ਸੀਗਾ ਇਹਨਾਂ ਦੇ?
ਯਾਰ, ਇੱਕ ਮਿੰਟ ਯਾਰ, ਛਾਉਣੀ ਕਿਹੜੀ?
ਜਿਹੜਾ ਮੋਤੀ ਨਗਰ, ਮੋਤੀ ਨਗਰ।
ਹਾਂਜੀ।
ਮੋਤੀ ਨਗਰ ਛਾਵ ਟਰਾਂਸਪੋਰਟ ਨਗਰ, ਮੋਤੀ ਨਗਰ ਏਰੀਆ।
ਸਰ, ਇਹਨਾਂ ਦਾ ਨਾਮ ਕੀ ਹੈ?
ਹੋਰ ਵੀ ਸੀ ਕੋਈ ਹਿੰਦੂ ਨੇਤਾ?
ਦੇਖੋ, ਪ੍ਰਾਇਮਰੀ ਅਭੀ ਕਿਉਂਕਿ ਹ- ਹਜੇ ਤੱਕ ਅਸੀਂ ਡਿਟੇਲ ਪੁੱਛਤਾਛ ਨਹੀਂ ਕਰੀ ਹੈ, ਕਿਉਂਕਿ ਇੱਕ ਘੰਟੇ ਪਹਿਲਾਂ ਹੀ ਇਹਨਾਂ ਨੂੰ ਅਰੈਸਟ ਕੀਤਾ ਹੈਗਾ। ਜਦੋਂ ਡਿਟੇਲ ਪੁੱਛਤਾਛ ਕਰਾਂਗੇ ਅਸੀਂ, ਜਿਹੜਾ ਵੀ ਤੋਂ ਇਹ ਜਿਹੜਾ ਜਿੰਨੇ ਵੀ ਐਂਗਲ ਹੈਗੇ ਆ, ਜਿਹੜਾ ਤੁਸੀਂ ਕਹਿ ਰਹੇ ਹੋ, ਅਸੀਂ ਹਰ ਐਂਗਲ ਤੋਂ ਇਨਵੈਸਟੀਗੇਸ਼ਨ ਕਰਾਂਗੇ। ਜੋ ਵੀ ਸਾਹਮਣੇ ਆਏਗਾ, ਉਹ ਤੁਹਾਡੇ ਨਾਲ ਅਸੀਂ ਸ਼ੇਅਰ ਕਰਾਂਗੇ।
ਇਹਨਾਂ ਕੋਲ ਮਿਲਿਆ ਕੀ ਕੀ ਹੈ ਜੀ?
ਨਹੀਂ, ਅਜੇ ਅਸੀਂ ਐਕਟਿਵਾ ਰਿਕਵਰ ਕੀਤੀ ਹੈ, ਜਿਹੜੀ ਐਕਟਿਵਾ ਇਹ ਖੋ ਕੇ ਭੱਜੇ ਸੀਗੇ। ਬਾਕੀ ਹਜੇ ਇੰਟਰੋਗੇਸ਼ਨ ਤੋਂ ਬਾਅਦ ਜਿਹੜਾ ਵੀ ਵੈਪਨ ਯੂਜ਼ ਹੈ ਉਹ
ਥਰਡ ਪਰਸਨ ਆਇਡੈਂਟੀਫਾਈ ਹੋ ਗਏ?
ਹਾਂ, ਉਹ ਆਇਡੈਂਟੀਫਾਈ ਹੋ ਗਿਆ, ਟੈਲ ਸਿੰਘ। ਅਜੇ ਉਹਦਾ ਨਾਮ ਟੈਲ ਸਿੰਘ ਦੱਸਿਆ ਜਾ ਰਿਹਾ।
ਸਰ, ਇਹ ਇਹਨਾਂ ਨੂੰ ਹੀ ਮਾਰਨ ਆਏ ਸੀਗੇ? ਕਿਉਂਕਿ ਜਿਵੇਂ ਉਹ ਸਿਵਲ ਚੋਂ ਨਿਕਲਦੇ ਤੇ ਇਹ ਵੀ
ਦੇਖੋ, ਪ੍ਰਾਈਮਾ ਫੇਸ ਪ੍ਰਾਈਮਾ ਪ੍ਰਾਈਮਾ ਫੇਸਿਸ ਮਤਲਬ ਇਹਨਾਂ ਦਾ ਇਹ ਸੀਗਾ ਕਿ ਬਈ ਸਡਨ ਐਂਡ ਪ੍ਰੋਵੋਕੇਸ਼ਨ ਵਿੱਚ ਅਸੀਂ ਉੱਥੇ ਮਿਲੇ ਆ, ਬਟ ਅਸੀਂ ਕੋਈ ਵੀ ਥਿਊਰੀ ਤੋਂ ਪਹੁੰਚਣ ਤੋਂ ਪਹਿਲਾਂ ਡਿਟੇਲ ਇਨਵੈਸਟੀਗੇਸ਼ਨ ਅਸੀਂ ਕਰਨਾ ਚਾਹੁੰਦੇ
ਫਤਿਹਗੜ੍ਹ ਸਾਹਿਬ ਗਏ, ਪਹੁੰਚੇ ਕਿੱਦਾਂ ਸਰ? ਫਤਿਹਗੜ੍ਹ ਸਾਹਿਬ
ਨਹੀਂ, ਇਸ ਮੈਂ ਕਹਿ ਰਿਹਾ ਸਕੂਟੀ ਤੇ ਪਹੁੰਚੇ, ਜਿਹੜੀ ਸਕੂਟੀ ਤੇ ਹੀ ਗਏ।
ਅੱਛਾ, ਸਕੂਟੀ ਤੇ ਚਲੇ
ਫਤਿਹਗੜ੍ਹ ਸਾਹਿਬ ਤੋਂ ਅੱਗੇ ਵੀ ਕਿਤੇ ਜਾਣਾ ਸੀ?
ਨਹੀਂ, ਅਸੀਂ
ਰਸਤੇ 'ਚ ਕੋਈ, ਦੇਖੋ, ਐਡੇ ਨਾਕੇ ਹੁੰਦੇ ਨੇ, ਲੁਧਿਆਣਾ ਪੁਲਿਸ ਨੇ ਲਾਏ ਨੇ, ਫਤਿਹਗੜ੍ਹ ਸਾਹਿਬ ਨੇ ਕੰਨੇ ਲਾਏ।
ਨਹੀਂ, there is there is there is so many input and ਜਿਹਦੇ ਕਰਕੇ ਇਹ ਫੜੇ ਗਏ ਆ। ਜਿਹੜਾ ਤੁਸੀਂ ਕਹਿ ਰਹੇ ਹੋ, ਇੱਦਾਂ ਨਹੀਂ ਆਪਾਂ ਕਹਿ ਸਕਦੇ, ਕਿਉਂਕਿ ਸਾਡੇ ਕੋਲੇ ਬਹੁਤ ਇਨਪੁਟ ਸੀਗਾ, ਬਹੁਤ ਹੀ ਟੈਕਨੀਕਲ ਸਪੋਰਟ ਸਾਨੂੰ ਮਿਲੀ ਹੈ ਸਾਰੇ ਡਿਸਟ੍ਰਿਕਾਂ ਵੱਲੋਂ। That's why we are successfully caught them and ਕੋਈ ਨਾ ਕੋਈ ਸਾਰੀ ਡਿਸਟ੍ਰਿਕਾਂ ਦਾ ਇਹ ਯੋਗਦਾਨ ਸੀਗਾ ਜਦੋਂ ਜਿੱਥੇ ਜਿੱਥੇ ਗਏ, ਕਿਉਂਕਿ ਬਹੁਤ ਹੀ ਛੋਟੇ ਛੋਟੇ ਰਸਤੇ ਵੀ ਹੈਗੇ ਐਂਡ ਬੜੇ ਸਾਈਡ ਵਾਲੇ ਰਸਤੇ ਹੈਗੇ। ਜ਼ਰੂਰੀ ਨਹੀਂ ਹੁੰਦਾ ਕਿ ਮਤਲਬ ਹਾਈਵੇ ਤੇ ਹੀ ਉਹ ਨਾਕੇ ਤੋਂ ਹੀ ਨਿਕਲੇ, because ਇਹ ਅਲਰਟ ਸੀਗੇ, ਕ੍ਰਾਈਮ ਕਰਕੇ ਦੌੜੇ ਸੀਗੇ, ਤਾਂ ਨੈਚੁਰਲੀ ਕ੍ਰਿਮੀਨਲ ਹੈ, ਅਲਰਟ ਹੋ ਕੇ ਦੌੜਦਾ।
ਸਰ, ਜਿਹੜੇ ਜਿਹੜੇ ਹਿੰਦੂ ਲੀਡਰ ਸੀ, ਸਿਕਿਉਰਿਟੀ ਬਰੀਫ ਅਪ ਕਰ ਰਹੇ ਹੋ ਇਸ ਇਨਸੀਡੈਂਟ ਤੋਂ ਬਾਅਦ ਕਿ ਮਤਲਬ ਕਿ ਜੋ ਜਿੱਦਾਂ ਹੈ
ਨਹੀਂ, ਨਹੀਂ, ਜੇ ਤੁਸੀਂ
ਐਜ਼ ਚਲੇਗੀ।
ਸਰ, ਕਿਉਂਕਿ ਸ਼ਿਵ ਸੈਨਾ ਵਾਲੇ ਕਹਿ ਰਹੇ ਸੀਗੇ ਕਿ ਸਾਡੀ security ਘਟਾ ਦਿੱਤੀ।
ਇਹ ਨਹੀਂ ਨਹੀਂ ਤੁਸੀਂ ਦੇਖੋਗੇ, ਅਨਫੋਰਚੂਨੇਟਲੀ ਜਿਹੜਾ ਇਹ ਇਨਸੀਡੈਂਟ ਹੋਇਆ, ਬਹੁਤ ਹੀ ਅਨਫੋਰਚੂਨੇਟ ਇਨਸੀਡੈਂਟ ਹੈਗਾ ਐਂਡ ਤੁਸੀਂ ਦੇਖੋ, ਸਿਕਿਉਰਿਟੀ ਇਹਦੇ ਨਾਲ ਮੌਕੇ ਤੇ ਵੀ ਸੀਗੀ।
ਹਾਂਜੀ।
ਬਾਤ ਐਕਸ਼ਨ ਰਿਐਕਸ਼ਨ ਦੀ ਹੈਗੀ ਹੈ। ਜੇ ਬੈਟਰ ਹੁੰਦਾ ਜੇ ਉਹ ਰਿਐਕਟ ਕਰਦੇ, ਕਿਉਂਕਿ ਕਾਨੂੰਨ ਉਹਨਾਂ ਨੂੰ ਸਾਰੇ ਅਧਿਕਾਰ ਦਿੰਦਾ ਸੈਲਫ ਪ੍ਰੋਟੈਕਸ਼ਨ ਦੇ ਐਂਡ ਪ੍ਰੋਟੈਕਟੀ the protection ਦੇ ਵੀ। ਜੇ ਉਹ ਐਕਸ਼ਨ ਲੈ ਲੈਂਦਾ ਤਾਂ ਬਹੁਤ ਹੀ ਅੱਛਾ ਹੋ ਜਾਂਦਾ, ਬਟ ਆਪਾਂ ਇਹ ਨਹੀਂ ਕਹਿ ਸਕਦੇ ਕਿ ਆਪਾਂ ਕਿਸੇ ਦੀ ਸਿਕਿਉਰਿਟੀ, ਕਿਉਂਕਿ ਸਿਕਿਉਰਿਟੀ ਆਲਰੇਡੀ ਅਸੀਂ ਨੂੰ ਦਿੱਤੀ ਹੋਈ ਸੀ।
ਸਰ, ਪੁਲਿਸ ਵਾਲੇ ਨੇ ਐਕਸ਼ਨ ਨਹੀਂ ਲਿੱਤਾ, ਤੁਸੀਂ ਉਹ ਤੇ ਐਕਸ਼ਨ ਲਓਗੇ?
ਨਹੀਂ, ਅਸੀਂ ਡਿਟੇਲ
ਅਗਰ ਉਹ ਐਕਟਿਵ ਹੁੰਦਾ, ਸ਼ਾਇਦ ਹਾਦਸਾ ਨਾ ਹੁੰਦਾ।
ਅਸੀਂ ਡਿਟੇਲ ਇਨਕੁਆਇਰੀ ਉਸ ਦੇ ਉੱਤੇ ਬਿਠਾਈ ਹੋਈ ਹੈ। ਜੋ ਵੀ ਫੈਕਟ ਸਾਹਮਣੇ ਆਵੇਗੀ, ਐਜ਼ ਪਰ ਫੈਕਟ ਅਸੀਂ ਕਾਰਵਾਈ ਕਰਾਂਗੇ।
ਸਰ, ਜਿਹੜੇ ਗਨਮੈਨ ਡਿਪਲੋਏ ਹੁੰਦੇ ਨੇ, ਕੀ ਇਹ ਫਾਰਮੈਲਿਟੀ ਬੇਸਿਸ ਤੇ ਡਿਪਲੋਏ ਹੁੰਦੇ ਨੇ, ਕੀ ਆਰ ਦੇ that fit ਕਿ ਉਹ ਆਪਣਾ ਰੋਲ ਨਿਭਾ ਸਕਣ?
ਲੁਧਿਆਣਾ ਬੰਦ ਕੀ ਕਾਲ ਦੀ ਗਈ ਹੈ?
ਨਹੀਂ ਨਹੀਂ, ਜੋ ਜਿਸ ਕਿਸੇ ਨੂੰ ਵੀ ਸਿਕਿਉਰਿਟੀ ਦਿੰਦੇ ਆ, ਕੋਈ ਨਾ ਕੋਈ ਉਹਦੀ ਇਨਪੁਟ ਹੁੰਦੀ ਹੈ, ਕੋਈ ਥ੍ਰੈਟ ਪਰਸੈਪਸ਼ਨ ਹੁੰਦੀ ਹੈ, ਉਸ ਦੇ ਬਿਹਾਫ ਤੇ ਅਸੀਂ ਬਿਹਾਫ ਤੇ ਅਸੀਂ ਅ, ਜੋ ਹੈ ਸਿਕਿਉਰਿਟੀ ਪ੍ਰੋਵਾਈਡ ਕਰਾਂਗੇ।
ਸਰ, ਜੋ ਕੱਲ ਲੁਧਿਆਣਾ ਬੰਦ ਦੀ ਕਾਲ ਹੈ ਸਰ, ਲੁਧਿਆਣਾ ਬੰਦ ਦੀ ਕਾਲ ਦੀ ਗਈ ਹੈ ਜੋ।
ਸਰ, ਲੁਧਿਆਣਾ ਪੁਲਿਸ ਨੂੰ ਕਿਸੇ ਹੋਰ ਬਾਰੇ ਵੀ ਹੈ ਕੋਈ ਇਨਫੋਰਮੇਸ਼ਨ ਕਿਸੇ ਹੋਰ ਕਿਸੇ Threat?
ਨਹੀਂ ਨਹੀਂ, ਕੋਈ ਕੋਈ ਬੰਦ ਨਹੀਂ। ਅਸੀਂ ਡੀ- ਸਾਡੀ ਡਿਟੇਲ ਗੱਲ ਹੋ ਗਈ ਹੈ ਸਾਰੇ ਲੀਡਰਾਂ ਨਾਲ। ਅ, ਸਾਢੇ ਛੇ ਵਜੇ ਮੈਂ ਡਿਟੇਲ ਮੀਟਿੰਗ ਕੀਤੀ ਹੈ। ਕੋਈ ਇਹੋ ਜਿਹੀ ਗੱਲ ਨਹੀਂ ਹੈ। ਉਹ ਪੁਲਿਸ ਦੇ ਨਾਲ ਬਿਲਕੁਲ ਨਾਲ ਹੈਗੇ ਐਂਡ ਕੋਆਪਰੇਟ ਕਰ ਰਹੇ ਹੈ। ਉਹ ਪੁਲਿਸ ਦੇ ਨਾਲ ਮਤਲਬ ਕੋਆਪਰੇਟ ਕਰਕੇ ਉਹ ਚੱਲਣਗੇ, ਕੋਈ ਬੰਦ ਨਹੀਂ। ਐਂਡ ਫਾਈਨਲੀ ਅਸੀਂ
ਲੁਧਿਆਣਾ
ਬੰਦ ਦੀ ਕਾਲ ਦਿੱਤੀ ਸੀ।
ਨਹੀਂ ਨਹੀਂ, ਕੋਈ ਅਭੀ ਉਹ ਆਪ ਤੁਹਾਨੂੰ ਬਰੀਫ ਕਰ ਦੇਂਗੇ, ਕੋਈ ਇਹੋ ਜਿਹੀ ਗੱਲ ਨਹੀਂ।
ਕੋਈ ਰੇਕੀ ਵੀ ਕੀਤੀ ਪਹਿਲਾਂ ਜਾਂ ਸਡਨ ਪ੍ਰੋਵੋਕੇਸ਼ਨ?
ਦੇਖੋ, ਮੈਂ ਉਹੀ ਕਹਿ ਰਿਹਾ ਨਾ ਜੀ, ਇਤਨਾ ਡਿਟੇਲ 'ਚ ਤਾਂ ਅਸੀਂ ਅਜੇ ਪੁੱਛਤਾਛ ਹੀ ਨਹੀਂ ਕਰੀ ਹੈ, because ਇੱਕ ਘੰਟੇ ਪਹਿਲੇ ਅਸੀਂ ਇਹਨਾਂ ਨੂੰ ਅਰੈਸਟ ਕੀਤਾ ਹੈਗਾ।
ਸਰ, ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਚ ਕੋਈ ਟੈਰਰਿਸਟ ਐਂਗਲ?
ਨਹੀਂ ਨਹੀਂ, ਅਭੀ ਫਿਲਹਾਲ ਅਸੀਂ ਹਰ ਐਂਗਲ ਤੋਂ ਅਸੀਂ ਚੈੱਕ ਕਰ ਰਹੇ ਹਾਂ, ਜੋ ਵੀ ਐਂਗਲ ਸਾਹਮਣੇ ਆਏਗਾ, ਉਹ ਤੁਹਾਡੇ ਨਾਲ
Criminal history, criminal history ਹਾਲੇ ਤੱਕ ਕੋਈ ਆਈ ਨਹੀਂ?
sir, ਇਹ ਫਤਿਹਗੜ੍ਹ ਸਾਹਿਬ ਰੁਕੇ ਸਰ, ਕਿੱਥੇ ਛੁਪੇ ਕਿੱਥੇ ਹੋਏ ਸੀ ਫਤਿਹਗੜ੍ਹ ਸਾਹਿਬ?
ਇਹ ਮੈਡਮ ਨੇ ਤੁਹਾਨੂੰ ਦੱਸਿਆ, ਇੱਕ ਇੰਜੀਨੀਅਰਿੰਗ ਕਾਲਜ ਹੈ ਉਹ।
ਗੁਰੂ ਗ੍ਰੰਥ ਸਾਹਿਬ ਅ, ਜਿਹੜੀ ਯੂਨੀਵਰਸਿਟੀ ਹੈਗੀ ਹੈ ਜੀ, ਉਹਦੇ ਇੰਜੀਨੀਅਰਿੰਗ ਕਾਲਜ ਦੇ ਨਾਲ ਸੜਕ।
ਤੇ ਅੱਗੇ ਇਹਨਾਂ ਨੇ ਕਿਤੇ ਹੋਰ ਵੀ ਜਾਣਾ ਸੀ ਜਾਂ ਮੇਨ ਫਤਿਹਗੜ੍ਹ ਸਾਹਿਬ ਤੋਂ ਹੀ ਮਤਲਬ?
ਆਪਾਂ ਕਹਿ ਸਕਦੇ ਮੇਨ ਮੇਨ ਫਤਿਹਗੜ੍ਹ ਸਾਹਿਬ।
ਹਾਂਜੀ, ਫਤਿਹਗੜ੍ਹ ਸਾਹਿਬ।
ਸਰ, ਸਾਰੇ ਫੜੇ ਗਏ ਜੀ, ਤਿੰਨੋਂ ਜਣੇ ਫੜੇ ਗਏ?
ਨਹੀਂ, ਹਜੇ ਦੋ ਅਸੀਂ ਐਪਰੀਹੈਂਡ ਕੀਤੇ ਹੈਗੇ, ਇੱਕ ਹਜੇ ਵੀ ਮਤਲਬ ਐਬਸਕੌਂਡਰ ਹੈਗਾ, ਅਸੀਂ ਬਹੁਤ ਜਲਦੀ ਉਹਨੂੰ ਵੀ।
ਸਰ, ਜਿਹੜਾ ਸਾਬੀ ਨਾਮ ਦਾ ਸ਼ਖਸ ਜਿਹੜਾ ਹੈਗਾ, ਜਿਹੜਾ ਟੈਕਸੀ ਚਲਾਉਂਦਾ ਸੀ, ਟੈਕਸੀਆਂ ਪਹਿਲੇ ਚਲਾਉਂਦਾ ਸੀਗਾ, ਉਸ ਤੋਂ ਬਾਅਦ ਇਹ ਡੇਰੇ ਦੇ ਉੱਤੇ ਕਬਜ਼ਾ ਕੀਤਾ, ਜਿਹੜਾ ਟਰਾਂਸਪੋਰਟ ਨਗਰ ਝੁੱਗੀਆਂ ਉੱਤੇ ਕਬਜ਼ਾ ਕੀਤਾ ਗਿਆ, ਉਹਦੀ ਵੀ ਕੰਪਲੇਂਟ ਥਾਣਾ ਮੋਤੀ ਨਗਰ ਤੇ ਝੁੱਗੀਆਂ ਵਾਲੇ ਨੇ ਪਹਿਲੇ ਵੀ ਪ੍ਰੋਟੈਸਟ ਕੀਤਾ ਸੀਗਾ।
ਰਹਿਣੇ ਵਾਲੇ ਕਿੱਥੇ ਦੇ ਨੇ ਸਰ ਇਹ ਤਿੰਨੋਂ?
ਇਹਦੇ ਤੇ ਕਾਰਵਾਈ ਪਹਿਲੇ ਉਹ ਵੀ ਕੀਤੀ ਜਾਊਗੀ ਜਿਹੜਾ ਅੱਗੇ?
ਨਹੀਂ, ਅਸੀਂ ਐਗਜ਼ਾਮਿਨ ਕਰ ਰਹੇ, ਜੋ ਵੀ ਕੰਪਲੇਂਟ ਹੋਗੀ, ਜੋ ਵੀ ਐਜ਼ ਪਰ ਲਾਅ ਹੈ, ਉਹ ਅਸੀਂ ਐਕਸ਼ਨ ਲਵਾਂਗੇ।
ਠੀਕ ਹੈ ਸਰ, ਰਹਿਣੇ ਵਾਲੇ ਲੁਧਿਆਣੇ ਦੇ ਨੇ ਜੀ ਇਹ ਤਿੰਨੋਂ?
ਹਾਂ, ਇਹ ਦੋ ਲੁਧਿਆਣੇ ਦੇ, ਇੱਕ ਮਤਲਬ ਜੋ ਫੌਰੀ ਤੌਰ ਤੇ ਪਤਾ ਚੱਲਿਆ, ਉਹ ਪਿੱਛੇ ਅੰਮ੍ਰਿਤਸਰ ਦਾ ਰਹਿਣ ਵਾਲਾ ਹੈ, ਬਟ ਨਹੀਂ, ਇਹਦਾ ਇੱਕ ਸਰਬਜੀਤ ਸਿੰਘ ਐਲੀਅਸ ਸਾਬਾ ਐਂਡ ਇੱਕ ਹਰਜੋਤ ਸਿੰਘ ਜੋਤਾ।
ਸਰ, ਨਾਮ ਦੱਸਣਾ।
ਸਰ, ਇਹ ਕਿਹਾ ਜਾ ਰਿਹਾ ਸੀਗਾ ਜਿਹੜੇ ਸਿਕਿਉਰਿਟੀ ਪਰਸਨ ਸੀ ਉਹਨਾਂ ਨਾਲ, ਉਹ ਦੇਖਿਆ ਵੀ ਜਾ ਰਿਹਾ ਵੀਡੀਓ ਦੇ ਵਿੱਚ ਵੀ ਇੱਕ ਨਿਹੰਗ ਸਿੰਘ ਉਹਨੂੰ ਪਿਛਲੇ ਪਾਸੇ ਨੂੰ ਲੈ ਜਾਂਦੇ ਸਿਕਿਉਰਿਟੀ ਪਰਸਨ ਨੂੰ, ਉਹ ਕੁਝ ਕਰ ਨਹੀਂ ਪਾਉਂਦਾ, ਤੇ ਕੀ ਅ, ਉਹਦੇ ਤੇ ਵੀ ਕੋਈ ਕੀਤਾ ਐਕਸ਼ਨ ਕੀਤਾ
ਸਰ, ਇਹਨਾਂ ਦਾ ਬੈਕਗ੍ਰਾਉਂਡ ਹੈਗਾ ਜੀ?
ਨਹੀਂ, ਮੈਂ ਉਹੀ ਕਿਹਾ ਕਿ ਜੀ ਉਸ ਤੇ ਡਿਟੇਲ।
ਜਾਏਗਾ? ਕਿਉਂਕਿ ਉਹ ਕਹਿ ਰਹੇ ਸੀਗੇ ਵੀ ਪੁਲਿਸ ਨੂੰ ਕੋਈ ਥੋ- ਸਿਰਫ ਡੰਮੀ ਜਿਹੜੇ ਨੇ
ਸਸਪੈਂਡ ਕੀਤਾ ਸਰ
ਨਹੀਂ ਨਹੀਂ, ਉਸ ਤੋਂ
ਦਿੱਤੇ ਨੇ, ਕੋਈ ਸ਼ੂਟ ਕਰਨ ਦਾ ਕੋਈ ਆਰਡਰ ਨਹੀਂ ਹੈ, ਕੋਈ ਗੋਲੀ ਚਲਾਉਣ ਦਾ ਆਰਡਰ ਨਹੀਂ ਹੈਗਾ ਜੀ।
ਇਹ ਕਿਹਨੇ ਕਿਹਾ ਜੀ ਉਹ?
ਇਹ ਸ਼ਿਵ ਸੈਨਾ ਵਾਲੇ ਆਰੋਪ ਲਾ ਰਹੇ ਸੀ ਵੀ ਪੁਲਿਸ ਵੱਲੋਂ ਜਿਹੜੇ ਦਿੱਤੇ ਗਏ ਨੇ ਸਾਨੂੰ ਸਿਕਿਉਰਿਟੀ, ਕੋਈ ਇਹਨਾਂ ਕੋਲ ਆਰਡਰ ਨਹੀਂ ਹੈਗੇ ਜੀ ਕਿਸੇ ਚੀਜ਼ ਦੇ।
ਨਹੀਂ ਨਹੀਂ ਨਹੀਂ, ਪ੍ਰੋਟੈਕਟੀ ਕੋ ਪ੍ਰੋਟੈਕਸ਼ਨ ਤਾਈਓ ਦੇਈ ਜਾਂਦੀ ਹੈ ਕਿ ਉਸ ਤੇ ਕੋਈ ਜਾਨ ਦਾ ਕੋਈ ਖਤਰਾ, ਈਵਨ ਸੈਲਫ ਡਿਫੈਂਸ ਮੇ ਕਾਨੂੰਨ ਸਾਨੂੰ ਅ, ਹਰ ਬੰਦੇ ਨੂੰ ਇਹ ਮਤਲਬ ਰਾਈਟ ਦਿੰਦਾ ਹੈ ਕਿ ਅਸੀਂ ਸੈਲਫ ਪ੍ਰੋਟੈਕਸ਼ਨ ਮੇ ਮਤਲਬ ਕਾਨੂੰਨ ਦਾ ਇੱਕ ਜੋ ਵਾਜਿਬ ਫੋਰਸ ਹੈ, ਉਹ ਆਪਾਂ ਯੂਜ਼ ਕਰ ਸਕਦੇ ਹਾਂ।
Sir, Hindu
ਤੇ ਇਹਨਾਂ ਨੂੰ ਵੀ ਹੈਗਾ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ, ਇਹ ਗਲਤ ਪਰਸੈਪਸ਼ਨ ਹੈਗੀ, I don't think so ਕੋਈ ਇਹੋ ਜਿਹੀ ਕੋਈ ਗੱਲ ਨਹੀਂ।
ਸਰ, ਕੋਈ ਸਰ ਹਿੰਦੂ
ਇਸ ਕੇਸ ਦੇ ਵਿੱਚ ਤਿੰਨ ਬੰਦੇ ਇਨਵੋਲਵ ਨੇ ਜਾਂ ਹੋਰ ਵੀ ਨੇ ਜੀ?
ਨਹੀਂ, ਫਿਲਹਾਲ ਜੋ ਪ੍ਰਾਈਮਾ ਫੇਸੀ ਹੈ, ਤਿੰਨ ਬੰਦੇ ਇਨਵੋਲਵਡ ਹੈਗੇ ਹੈ, ਲੇਕਿਨ ਮੈਂ ਉਹੀ ਕਹਿ ਰਿਹਾ ਕਿ ਅਸੀਂ ਹਰ ਐਂਗਲ ਤੋਂ ਐਗਜ਼ਾਮਿਨ ਕਰ ਰਹੇ ਹਾਂ। ਜਦੋਂ ਡਿਟੇਲ ਅਸੀਂ ਐਗਜ਼ਾਮਿਨ ਕਰਾਂਗੇ, ਇੰਟਰੋਗੇਸ਼ਨ ਕਰਾਂਗੇ, ਉਸ ਤੋਂ ਬਾਅਦ ਹੀ, ਪੁੱਛਤਾਛ ਤੋਂ ਬਾਅਦ ਹੀ ਅਸੀਂ ਫਾਈਨਲ ਕੋਈ ਕਨਕਲੂਜਨ ਤੇ ਪਹੁੰਚ ਸਕਦੇ।
ਸਰ, ਕੋਈ ਸਿਕਿਉਰਿਟੀ ਬਰੀਫ ਆਫ ਕਰ ਰਹੇ ਹੋ ਹਿੰਦੂ ਲੀਡਰਸ ਦੀ ਇਸ ਇਸ ਇਨਸੀਡੈਂਟ ਤੋਂ ਬਾਅਦ ਕੁਝ?
ਸਰ, ਇਹਨਾਂ ਦੇ
ਨਹੀਂ, ਅਸੀਂ ਆਲਰੇਡੀ ਜੋ ਟਾਈਮ ਟੂ ਟਾਈਮ ਕਰਦੇ ਰਹਿੰਦੇ, ਹੈੱਡਕੁਆਟਰ ਤੋਂ ਵੀ ਸਾਡੇ ਕੋਲੇ ਇੰਸਟਰਕਸ਼ਨ ਆਉਂਦੀ ਹੈ, ਅਸੀਂ ਟਾਈਮ ਟੂ ਟਾਈਮ ਕਰਦੇ ਰਹਿੰਦੇ। ਅਸੀਂ ਜਦੋਂ ਇਹਨਾਂ ਨੂੰ ਫੜਿਆ, ਇਹਨਾਂ ਦੇ ਮੋਬਾਈਲ ਵਗੈਰਾ ਅਸੀਂ ਰਿਕਵਰ ਕਰਦੇ ਹਾਂ, ਉਹਦੀ ਫੋਰੈਂਸਿਕ ਜਿਹੜੀ ਹੈਗੀ ਹੈ, ਸਾਈਬਰ ਫੋਰੈਂਸਿਕ ਤੋਂ ਉਸਕਾ ਪ੍ਰੋਪਰ ਐਨਾਲਾਈਸਿਸ ਕਰਾ ਕੇ ਜੋ ਵੀ ਡੂੰਘਾਈ ਨਾਲ ਜ- ਜੋ ਵੀ ਇਨਵੈਸਟੀਗੇਸ਼ਨ ਆਊਗੀ, then ਉਹਦੇ ਤੁਹਾਡੇ ਨਾਲ ਸ਼ੇਅਰ ਕਰਾਂਗੇ।
ਸਰ, ਕੋਈ ਇਨਪੁਟ ਦਾ ਹੋਰ ਤਾਂ ਨਹੀਂ ਕਿਸੇ ਨਾਲ ਆਇਆ, ਕੋਈ ਹੋਰ ਇਨਪੁਟ ਹੋਵੇ ਇਦਾਂ ਦੀ ਕੁਝ?
ਸੰਦੀਪ ਥਾਪਰ ਇਨ ਸਟੇਟਮੈਂਟ
ਨਹੀਂ, ਫਿਲਹਾਲ ਤੋਂ ਨਹੀਂ।
ਸਰ, ਸੰਦੀਪ ਥਾਪਰ ਨੇ ਇੱਕ ਸਟੇਟਮੈਂਟ ਦਿੱਤੀ ਸੀਗੀ, ਉਹਦੇ 'ਚ ਉਹਨਾਂ ਨੇ ਕਿਹਾ ਕਿ ਮੈਂ ਮਹੀਨੇ ਪਹਿਲਾਂ ਕਮਿਸ਼ਨਰ ਲੁਧਿਆਣਾ ਨੂੰ ਦੱਸਤਾ ਵੀ ਮੇਰੇ ਤੇ ਹਮਲਾ ਹੋਣਾ ਆ, ਪਰ ਧਿਆਨ ਨਹੀਂ ਦਿੱਤਾ ਗਿਆ ਮੇਰੇ ਵੱਲ, ਜਿਹਦੇ ਕਰਕੇ ਹੁਣ ਮੇਰੇ ਤੇ ਹਮਲਾ ਹੋਇਆ, ਮੇਰੀ ਸਿਕਿਉਰਿਟੀ ਧਿਆਨ
ਨਹੀਂ, ਅਸੀਂ ਮੈਂ
ਤੇ
ਦਿੱਤਾ ਗਿਆ।
ਉਹੀ ਕਹਿ ਰਿਹਾ ਨਾ ਜੀ, ਜਦੋਂ ਇਹ ਐਕਟੀਵਾ ਚਲਾ ਰਿਹਾ ਸੀਗਾ, ਉਹਦੇ ਪਿੱਛੇ ਗਨਮੈਨ ਬੈਠਾ ਸੀਗਾ ਐਂਡ ਫਿਰ ਵੀ ਇਹ ਇਨਸੀਡੈਂਟ ਹੋਇਆ, ਤਾਂ ਮੈਂ ਇਹ ਕਹਿ ਸਕਦਾ ਬੜਾ ਅਨਫੋਰਚੂਨੇਟ ਹੈ।
Thank you
sir, ਉਹਨੇ ਤੁਹਾਡਾ ਨਾਮ ਲੈ ਕੇ ਤੁਹਾਨੂੰ ਓਪਨਲੀ ਰਿਸਪੌਂਸਿਬਲ ਠਹਿਰਾਇਆ। Do you take this responsibility?
ਨਹੀਂ ਜੀ, ਬਿਲਕੁਲ ਜੀ, ਅਸੀਂ ਤਾਂ ਕਿਸੇ ਵੀ ਜ਼ਿੰਮੇਵਾਰੀ ਤੇ ਭੱਜਣ ਵਾਲੇ ਨਹੀਂ ਹੈਗੇ, because ਅਸੀਂ ਪਾਰਟ ਆਫ ਪੰਜਾਬ ਪੁਲਿਸ ਹੈ ਐਂਡ ਪੰਜਾਬ ਪੁਲਿਸ ਨੂੰ ਜਦੋਂ ਵੀ ਕੋਈ ਚੁਣੌਤੀ ਮਿਲੀ ਹੈ, ਉਹਨੂੰ ਬਖੂਬੀ ਉਹਦਾ ਸਾਹਮਣਾ ਕੀਤਾ ਹੈ ਔਰ ਉਸਮੇਂ ਜਿੱਤ ਹਾਸਿਲ ਕੀਤੀ ਹੈ।
ਸਰ, ਇਹਨਾਂ ਦੀ ਉਮਰ ਦੱਸ ਦਿਓ ਕਿੰਨੀ ਹੈ ਔਰ ਇਹਨਾਂ ਕੋਈ Background ਹੈਗਾ ਜੀ?
sir, that gunman has been suspended.
ਉਹ ਅਸੀਂ ਚੈੱਕ ਕਰਕੇ ਦੱਸਾਂਗੇ।
Sir, gunman.